ਇਹ ਤਾਂ ਫੁੰਡੀ ਹੈਗਾ ਮਨਦੀਪ ਦਾ ਇੱਕ ਮੁੰਡਾ। ਐਂ ਕਰ, ਆਪਾਂ ਇਹਨੂੰ ਫੜ ਕੇ ਉਹਨਾਂ ਦੇ ਘਰੇ ਫੜਾ ਦੇਣਾ ਜਾ ਕੇ।
ਉਹ ਤੂੰ ਰਹਿਣ ਦੇ, ਬੜਾ ਸਿਆਣਾ ਨਾ ਬਣ। ਉਹ ਬਥੇਰੀਆਂ ਮੁੱਛਾਂ ਜਿਹੀਆਂ ਚੜਦਾ ਸੀ ਮੈਨੂੰ ਦੇਖ ਦੇਖ, ਮਾਰਦਾ ਹੁੰਦਾ ਗੱਲਾਂ, ਦਿੰਦਾ ਹੁੰਦਾ ਗਿਆਨ। ਹੁਣ ਪਤਾ ਲੱਗੂ ਨਾ ਜਦੋਂ ਕਲੇਸ਼ ਪਿਆ ਘਰੇ।
ਉਹ ਮੇਰੀ ਗੱਲ ਤਾਂ ਸੁਣ, ਆਪਾਂ ਭਲਾ ਹੋ ਜੂ ਕਿਸੇ ਦਾ।
ਓਏ ਯਾਰ ਛੱਡ ਪਰੇ ਭਲੇ ਨੂੰ।
ਬਾਪੂ।
ਹਾਂ ਪੁੱਤ।
ਮੈਨੂੰ 1000 ਰੁਪਇਆ ਦੇ, ਚਾਹੀਦਾ।
ਉਹ ਪੁੱਤ, ਪਰਸੋਂ ਤਾਂ ਲੈ ਕੇ ਗਿਆ, ਕੀ ਕਰਨਾ ਤੂੰ?
ਮੈਨੂੰ ਲੋੜ ਆ ਬਾਪੂ, ਦੇ ਦੇ ਯਾਰ, ਐਂ ਕਿਉਂ ਕਰਦਾ?
ਪੁੱਤ ਤੂੰ ਮੰਨ ਜਾਂ ਨਾ ਮੰਨ, ਪਰ ਮੈਨੂੰ ਪਤਾ ਹੈਗਾ ਤੂੰ ਗਲਤ ਸੰਗਤ 'ਚ ਪੈ ਗਿਆ। ਤੇ ਪੁੱਤ ਤੂੰ ਆਹੀ ਨਸ਼ੇ ਪੱਤੇ ਕਰਨੇ ਆ ਨਾ, ਸਾਨੂੰ ਸਾਰੇ ਟੱਬਰ ਨੂੰ ਸਪਰੇਅ ਲਿਆ ਕੇ ਦੇ ਦੇ, ਸਾਰੇ ਮਰ ਜਾਂਗੇ, ਉਦੋਂ ਬਾਅਦ ਕਰੀ ਜਾਈਂ ਨਸ਼ੇ ਪੱਤੇ।
ਯਾਰ ਲੱਖ ਦੀ ਲਾਹਨਤ ਆ ਮੇਰੇ ਤੇ, ਮੈਂ ਆਪਦੇ ਮਾਂ ਪਿਓ ਨੂੰ ਬਹੁਤ ਦੁਖੀ ਕਰਿਆ। ਅੱਜ ਤੋਂ ਬਾਅਦ ਯਾਰ ਨਸ਼ਾ ਨਹੀਂ ਕਰਨਾ ਤੇ ਬਾਪੂ ਨਾਲ ਮਿਹਨਤ ਕਰਨੀ ਆ ਯਾਰ।
ਤੂੰ ਪੁੱਤ ਆਹ ਤਾਂ ਬੱਬੂ ਆ ਆਪਣਾ। ਤੂੰ ਐਂ ਕਰ, ਆਹ ਕਹੀ ਲੈ ਕੇ ਘਰੇ ਚੱਲ, ਮੈਂ ਇਹਨੂੰ ਘਰੇ ਛੱਡ ਕੇ ਆਉਣਾ। ਚੰਗਾ। ਓ ਬੱਬੂ, ਆ ਕੀ ਕਰੀ ਜਾਂਦਾ?
ਕੁਛ ਨਹੀਂ ਚਾਚਾ।
ਖੜਾ ਹੋ।
ਬੈਠਾ ਹੀ ਮੈਂ ਤਾਂ।
ਉਹ ਤਾਇਆ ਸੁੱਖ ਆ, ਕਿਵੇਂ ਦੀ ਬਾਂਹ ਜੀ ਫੜੀ ਆਉਣਾ ਤੂੰ?
ਉਹ ਸੁੱਖ ਕਿੱਥੇ ਆ ਪੁੱਤ, ਆ ਮੋੜ ਤੇ ਬੈਠਾ ਟੀਕੇ ਲਾਈ ਜਾਂਦਾ ਸੀ, ਉੱਥੋਂ ਫੜ ਕੇ ਲਿਆਂਦਾ ਇਹਨੂੰ ਮੈਂ।
ਹੈਂ ਓਏ?
ਅੱਜ ਲਾਏ ਸੀ ਬਈ।
ਓਏ ਪੁੱਤ, ਤੈਨੂੰ ਸ਼ਰਮ ਨਹੀਂ ਆਈ? ਮੇਰੀ ਨੀਵੀਂ ਪਵਾਤੀ ਚੌਰਿਆ।
ਓਏ ਮੇਰੀ ਗੱਲ ਸੁਣ ਬਾਪੂ, ਇਹ ਤੇਰੇ ਹੰਕਾਰ ਨੂੰ ਮਾਰ ਪਈ ਆ, ਜਿਹਦੇ ਤਾਏ ਕਾ ਫੁੰਡੀ ਟੀਕੇ ਲਾਈ ਜਾਂਦਾ ਸੀ। ਮੈਂ ਤੈਨੂੰ ਕਿਹਾ ਸੀ ਨਾ ਆਪਾਂ ਉਹਨਾਂ ਦੇ ਘਰੇ ਦੱਸ ਕੇ ਆਉਣੇ ਆ। ਪਰਮਾਤਮਾ ਨੇ ਕਿਰਪਾ ਕਰੀ, ਇਹਨਾਂ ਨੇ ਨਿਗਾਹ ਰੱਖੀ। ਦੇਖੋ ਬੰਦਾ ਸੁਧਰ ਕੇ ਤਾਏ ਨਾਲ ਮਿਹਨਤ ਕਰਾਉਂਦਾ ਉਹਦੇ ਪਿਓ ਨਾਲ, ਹਨਾ? ਤੇ ਇੱਥੇ ਆਪਣੇ ਨਾਲ ਦੇਖ ਲੈ, ਪੈ ਗਈ ਨਾ ਉਲਟ। ਇਹ ਦੇਣੀ ਪੈਂਦੀ ਆ ਗੱਲ, ਤੂੰ ਹੰਕਾਰ ਕਰਦੇ ਸੀ ਉਹਦੇ।
ਓਏ ਹਾਂ ਪੁੱਤ, ਜਦੋਂ ਆਪਦੇ ਘਰੇ ਅੱਗ ਲੱਗਦੀ ਆ ਫੇਰ ਹੀ ਬੰਦਾ ਪਿੱਟਦਾ।